ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਅਮਰਜੀਤ ਸਿੰਘ ਜੀ, ਅਹ, ਕੀ ਹੋਇਆ ਸੀ ਜਿਹੜਾ ਮਾਮਲਾ ਇੱਕ ਤੁਹਾਡੇ?
ਇਹ ਮਾਮਲਾ ਹੈ ਇਸ ਤਰ੍ਹਾਂ ਜੀ, ਮੈਂ ਪਿੰਡ ਬਾਕਰਪੁਰ, ਥਾਣਾ ਭੁਲੱਥ, ਕਪੂਰਥਲਾ ਦਾ ਰਹਿਣ ਵਾਲਾ। ਮੈਂ ਰਿਟਾਇਰ ਪੁਲਿਸ ਅਫਸਰ ਹਾਂ। ਮੇਰੇ ਚਾਚਾ ਜੀ ਦੀ ਇੱਥੇ ਕੋਈ ਜ਼ਮੀਨ ਖਰੀਦੀ ਸੀ ਪੱਸੀ ਵੇਟ, ਦੋ ਹਜ਼ਾਰ ਅਠਾਰਾਂ ਤੋਂ ਉਹਨਾਂ ਦਾ ਕੋਈ ਇੱਥੇ ਡਿਸਪਿਊਟ ਚੱਲਦਾ ਪਿਆ ਸੀ ਦੋ ਬੰਦਿਆਂ ਨਾਲ। ਇੱਕ ਰਮੇਸ਼ ਕੁਮਾਰ ਹੈ, ਉਹ ਬਿੱਲੂ ਬਾਹਮਣ ਕਰਕੇ ਉਹਨੂੰ ਕਹਿੰਦੇ ਨੇ, ਇੱਕ ਉਹਦਾ ਮੁੰਡਾ ਮੁੰਡਾ ਨਿੰਦੀ, ਇਹ ਹੈਗੇ ਸੀਗੇ। ਤੇ ਇਹਨਾਂ ਨੇ ਕਿਤੇ ਉਹਨੂੰ ਜ਼ਮੀਨ ਖਰੀਦਣ ਵਾਸਤੇ ਦੱਸ- ਦੱਸਿਆ ਇੱਥੇ, ਪਰ ਉਹਨੂੰ ਜ਼ਮੀਨ ਖਰੀਦ ਕੇ ਨਹੀਂ ਦਿੱਤੀ। ਉਹਦੇ ਕੋਲ ਪੈਸੇ ਬਟੋਰਦੇ ਰਹੇ ਨੇ ਤੇ ਜ਼ਮੀਨ ਕਿਸੇ ਹੋਰ ਦੀ ਵਿਖਾਉਂਦੇ ਰਹੇ ਨੇ। ਉਹ ਕੁਛ ਦਿਨਾਂ ਤੋਂ ਪੈਸੇ ਵੀ ਉਹਦੇ ਅਕਾਊਂਟ ਵਿੱਚ ਜਾਂਦੇ ਰਹੇ ਨੇ, ਥੋੜੇ ਕੋਈ ਪੈਸੇ ਗਏ ਨੇ ਉਹਦੇ ਅਕਾਊਂਟਾਂ 'ਚ, ਉਹਨਾਂ ਕੋਲ ਦੀਆਂ ਰਸੀਦਾਂ ਵੀ ਸਾਨੂੰ ਮਿਲੀਆਂ ਨੇ। ਫਿਰ ਇਹਨਾਂ ਨੇ ਉਸ ਨੂੰ ਸੱਦਿਆ ਵੀ ਆ ਜਾ, ਤੈਨੂੰ ਅਸੀਂ ਰਜਿਸਟਰੀ ਕਰਾ ਦਿੰਨੇ ਹਾਂ ਪੈਲੀ ਦੀ। spain ਤੋਂ ਸੱਦਿਆ ਉਹਨੂੰ।
ਕਿੰਨੀ ਤਾਰੀਖ ਨੂੰ?
ਤੇ ਤਰੀਕ ਵੀਹ ਤਰੀਕ ਨੂੰ, ਵੀਹ ਇੱਕ ਪੱਚੀ ਨੂੰ spain ਤੋਂ ਸਾਡੇ ਕੋਲ ਇੰਡੀਆ ਆ ਗਿਆ। ਇਸੇ ਆਪਣੇ ਬ੍ਰਦਰ ਕੋਲ ਲੰਗਰ ਪਾਣੀ ਛਕਿਆ ਤੇ ਆਪਣੇ ਘਰ ਚਲ ਗਿਆ। ਇਹ ਉਹ ਕਾਫੀ ਟੈਨਸ਼ਨ ਵਿੱਚ ਸੀਗਾ। ਇਹ ਇੱਕੀ ਤਰੀਕ ਨੂੰ ਤਕਰੀਬਨ ਕੋਈ ਸਾਢੇ ਕੁ ਅੱਠ ਵਜੇ ਪਿੰਡ ਬਾਕਰਪੁਰ ਤੋਂ ਪੱਸੀ ਵੇਟ ਨੂੰ ਆ ਗਿਆ। ਆਪਣੇ ਮੋਟਰਸਾਈਕਲ ਨੰਬਰ ਮੋਟਰਸਾਈਕਲ ਤੇ ਆਇਆ, ਮੋਟਰਸਾਈਕਲ ਤੇ ਆ ਗਿਆ। ਉਹ ਇੱਕੀ ਤਰੀਕ ਨੂੰ ਹੀ ਇਹਦਾ ਫੋਨ ਬੰਦ ਹੋ ਗਿਆ। ਅਸੀਂ ਇਹਦੀ ਕਾਫੀ ਭਾਲ ਕੀਤੀ ਹੈ ਉਸ ਏਰੀਏ ਦੇ ਵਿੱਚ, ਰਿਸ਼ਤੇਦਾਰੀਆਂ ਦੇ ਵਿੱਚ ਪੁੱਛਿਆ, ਸਾਡੇ ਪਿੰਡ ਦੀਆਂ ਕੋਈ ਕੁੜੀਆਂ ਵੀ ਇੱਥੇ ਵਿਆਹੀਆਂ ਹੋਈਆਂ ਸੀ, ਉਹਨਾਂ ਕੋਲ ਵੀ ਅਸੀਂ ਪੁੱਛਗਿੱਛ ਕੀਤੀ ਹੈ, ਪਰ ਇਹਦਾ ਕੋਈ ਕਲੂ ਨਹੀਂ ਲੱਗਾ। ਫਿਰ ਅਸੀਂ ਇਸ ਦੀ ਰਪਟ ਜਿਹੜੀ ਮੈਂ ਆਪਣੇ ਵੱਲੋਂ, ਅਮਰਜੀਤ ਸਿੰਘ ਵੱਲੋਂ, ਆਪਣੇ ਚ- ਮੇਰੇ ਚਾਚਾ ਜੀ ਲੱਗਦੇ ਨੇ ਬਲਵਿੰਦਰ ਸਿੰਘ, ਇਹਦੀ ਰਪਟ ਮੈਂ ਗੁੰਮਸ਼ੁਦਗੀ ਦੀ ਥਾਣੇ ਭੁਲੱਥ ਵਿੱਚ ਦਰਜ ਕਰਵਾਈ। ਉੱਥੇ ਫਿਰ ਅਸੀਂ ਇਹਨਾਂ ਦੇ ਫੋਨ ਟਰੇ ਕਾਲਾਂ ਜਿਹੜੀਆਂ ਉਹ ਟ੍ਰੇਸਿੰਗ ਤੇ ਲਾਈਆਂ, ਪਰ ਇਹਨਾਂ ਦੀ WhatsApp ਤੇ ਕਾਲ ਹੋਈ ਹੈ, WhatsApp ਦਾ ਨੰਬਰ ਕੋਈ ਨਹੀਂ ਆਇਆ। ਤੇ ਉਸ ਤੋਂ ਬਾਅਦ ਸਾਨੂੰ ਕੱਲ ਕੱਲ ਇੱਕ ਤਰੀਕ ਨੂੰ, ਇੱਕ ਦੋ ਨੂੰ ਇੱਕ ਗੱਲ ਗਲੋਵਾਲ ਪਿੰਡ ਦਾ ਸਾਬਕਾ ਸਰਪੰਚ ਆ ਲਖਵਿੰਦਰ ਸਿੰਘ, ਉਹਦੀ ਸਿਸਟਰ ਜਿਹੜੀ ਹੈ ਉਹ ਮੇਰੇ ਪਿੰਡ ਵਿਆਹੀ ਹੋਈ ਹੈ ਬਾਕਰਪੁਰ। ਉਹਨੇ ਆਪਣੀ ਭੈਣ ਸਿਸਟਰ ਨੂੰ ਫੋਨ ਕੀਤਾ ਕਿ ਤੁਹਾਡੇ ਜੇ ਅਸੀਂ ਅ, ਜੋ ਅ, ਤੇ ਪਾਈਆਂ ਸੀ ਅਸੀਂ ਅ, ਫੋਟੋਆਂ ਪਾਈਆਂ, ਵਾਇਰਲ ਕੀਤੀਆਂ ਨੇ ਸੋਸ਼ਲ ਮੀਡੀਆ ਤੇ, ਉਹਦੇ ਨਾਲ ਰਲਦਾ ਮਿਲਦਾ ਇਹ ਚਿਹਰਾ ਹੈਗਾ, ਇਹਦੀ ਡੈੱਡ ਬੋਡੀ ਮੈਂ ਵੇਖ ਕੇ ਆਇਆ ਤੇ ਇਹ ਵੇਖੋ ਆ ਕੇ ਕਿ ਤੁਹਾਡੇ ਪਿੰਡ ਦੀ ਬਾਕਰਪੁਰ ਦੀ ਤੇ ਨਹੀਂ ਹੈ। ਉਸ ਦਾ ਫਿਰ ਲਖਵਿੰਦਰ ਸਿੰਘ ਦਾ ਮੈਨੂੰ ਫੋਨ ਆਇਆ। ਅਸੀਂ ਫਿਰ ਇੱਥੇ ਅ, ਉਸ ਤੋਂ ਪਹਿਲਾਂ ਉਹਨੇ ਪਹਿ- ਸਾਡੇ ਜਾਣ ਤੋਂ ਪਹਿਲਾਂ ਹੀ ਅ, ਦਸੂਹਾ ਪੁਲਿਸ ਨੂੰ ਇਤਲਾਹ ਕਰ ਚੁੱਕਾ ਸੀਗਾ। ਦਸੂਹਾ ਪੁਲਿਸ ਡੈੱਡ ਬੋਡੀ ਲੈ ਕੇ ਉੱਥੇ ਦੇਖਿਆ, ਉਹਨੇ ਸ਼ਨਾਖਤ ਕੀਤੀ, ਉੱਥੇ ਡੈੱਡ ਬੋਡੀ ਲੈ ਕੇ ਸਿਵਲ ਹਸਪਤਾਲ ਆ ਗਏ। ਅਸੀਂ ਸਿੱਧਾ ਹੀ ਦਸੂਹੇ ਦਸੂਹਾ ਪੁਲਿਸ ਨਾਲ ਕਨੈਕਟ ਕੀਤਾ ਤੇ ਆ ਕੇ ਦੇਖਿਆ ਤੇ ਇਹ ਬਲਵਿੰਦਰ ਸਿੰਘ ਦੀ ਡੈੱਡ ਬੋਡੀ ਸੀ। ਇਹਦੇ ਮੁਲਜ਼ਮ ਦੋ ਹੀ ਮੁਲਜ਼ਮ ਨੇ ਇਹਦੇ 'ਚ, ਰਮੇਸ਼ ਕੁਮਾਰ ਤੇ ਉਹਦਾ ਲੜਕਾ ਜੀ।
ਤੇ ਪਰਿਵਾਰ ਚ ਕੌਣ ਕੌਣ ਹੈ ਬਲਵਿੰਦਰ ਸਿੰਘ?
ਬਲਵਿੰਦਰ ਸਿੰਘ ਦੇ ਪਰਿਵਾਰ 'ਚ ਇੱਕ ਉਹਦਾ ਬੇਟਾ ਹੈਗਾ Canada ਰਹਿ ਰਹਿ ਰਿਹਾ ਇਸ ਟਾਈਮ ਤੇ, ਇੱਕ ਉਹਦੀ ਲੜਕੀ ਆ ਉਹ ਇੰਗਲੈਂਡ ਵਿੱਚ ਹੈ। ਇਹ ਬਲਵਿੰਦਰ ਸਿੰਘ ਦੀ ਮਿਸਜ ਜਿਹੜੀ ਹੈ ਉਹ ਆਪਣੇ ਬੇਟੇ ਨੂੰ Canada ਵਿੱਚ ਮਿਲਣ ਗਈ ਸੀ।
ਆਪ ਵੀ ਕਹਿੰਦੇ।
ਇਹ ਇਕੱਲਾ ਹੀ spain ਤੋਂ ਆਇਆ, ਇਕੱਲਾ ਹੀ spain ਤੋਂ ਆਇਆ ਸੀਗਾ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਇਸ?
ਅਸੀਂ ਇਸ ਤੋਂ ਮੰਗਦੇ ਵੀ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਤੇ ਬਲਵਿੰਦਰ ਸਿੰਘ ਦੀ ਕੋਈ ਜ਼ਮੀਨ।